ਊਧੋ ਅਕਰੂਰ ਬਿਦਰ ਗੁਣ ਗਾਵੇ ਸਰਬਾਤਮ ਜਨ ਜਾਣਿਓ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਨੂੰ ਦੱਸ ਦਿੰਦੇ ਹਾਂ, ਜੋ ਆਪ ਜੀ ਨੇ ਉੱਪਰ ਗੁਰਬਾਣੀ ਦੀ ਪੰਕਤੀ ਸਰਵਣ ਕੀਤੀ ਹੈ, ਉਸ ਵਿੱਚ ਪਹਿਲੇ ਨੰਬਰ ਤੇ ਉਧੋ ਜੀ ਦਾ ਨਾਮ ਆਇਆ ਹੈ। ਸੋ ਉਧੋ ਦੇ ਬਾਰੇ ਵਿੱਚ ਆਪਾਂ ਇਸ ਵੀਡੀਓ ਵਿੱਚ ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਹੈ, ਉਹਦੇ ਅਨੁਸਾਰ ਆਪਾਂ ਉਹਨਾਂ ਨੂੰ ਜਾਣਨ ਦਾ ਯਤਨ ਕਰਦੇ ਹਾਂ। ਸੋ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਉਦੋਂ ਮਥੁਰਾ ਤੇ ਗੋਕਲ ਧਰਤੀ ਤੇ ਜਨਮ ਲੈਣ ਵਾਲਾ shri krishna ਜੀ ਦਾ ਬਾਲ ਸਖਾ ਮਿੱਤਰ ਸੀ। ਆਪ ਕ੍ਰਿਸ਼ਨ ਜੀ ਨਾਲ ਇਕੱਠੇ ਹੀ ਪਲੇ, ਇਕੱਠੇ ਹੀ ਖੇਡੇ ਤੇ ਜਵਾਨ ਹੋਏ ਸਨ। ਜਦੋਂ ਕ੍ਰਿਸ਼ਨ ਜੀ ਨੂੰ ਰਾਜ ਭਾਗ ਮਿਲਿਆ ਤੇ ਰਾਜ ਮਿਲਣ ਤੇ ਵੀ ਉਦੋਂ ਦਾ ਸਾਥ ਉਹਨਾਂ ਦੇ ਨਾਲ ਉਸੇ ਤਰ੍ਹਾਂ ਹੀ ਬਣਿਆ ਰਿਹਾ। ਜਿਵੇਂ ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ ਬਿਦਰ ਦੇ ਬਾਰੇ ਵਿੱਚ, ਤੇ ਇਹ ਉਦੋਂ ਵੀ ਬਿਦਰ ਦੀ ਤਰ੍ਹਾਂ ਹੀ ਭਗਤ ਬਣ ਗਿਆ ਸੀ। ਆਪ ਨੇ shri krishna ਜੀ ਤੋਂ ਭਾਗਵਤ ਪੁਰਾਣ ਸੁਣਿਆ ਤੇ ਮੁੜ ਬਿਦਰ ਜੀ ਨੂੰ ਸੁਣਾਉਂਦੇ ਰਹੇ। ਜਦੋਂ ਵੀ ਕਦੀ shri krishna ਜੀ ਤੇ ਗੋਪੀਆਂ ਵਿਚਾਲੇ ਕੋਈ ਝਗੜਾ ਹੁੰਦਾ ਰਿਹਾ ਤੇ ਆਪ ਹੀ ਉਸ ਝਗੜੇ ਨਾਲ ਨਜਿੱਠਦੇ ਸਨ। ਉਦੋਂ ਜੀ shri krishna ਜੀ ਨੂੰ ਅਵਤਾਰ ਮੰਨਦੇ ਰਹੇ। ਉਹਨਾਂ ਦੇ ਭਰੋਸੇ ਤੇ ਉਹਨਾਂ ਦੇ ਨਿਰਮਲ ਆਤਮਾ ਕਰਕੇ ਉਹਨਾਂ ਨੂੰ ਭਗਤ ਮੰਨਿਆ ਜਾਂਦਾ ਹੈ ਤੇ ਸਤਿਕਾਰ ਨਾਲ ਕਲਯੁੱਗ ਵਿੱਚ ਵੀ ਯਾਦ ਕੀਤਾ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ, ਜਿਸ ਨੂੰ ਇਸ ਕਰਕੇ ਬਣਾਇਆ ਹੈ ਕਿ ਆਪ ਜੀ ਨੂੰ ਪਤਾ ਲੱਗ ਜਾਏ ਕਿ ਉਦੋਂ ਕੌਣ ਸੀ। ਤੇ ਜਦੋਂ ਵੀ ਆਪ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਵਿੱਚ ਇਸ ਪੰਕਤੀ ਨੂੰ ਸੁਣੋ ਜਾਂ ਫਿਰ ਪੜ੍ਹੋ, ਉਦੋਂ ਅਕਰੂਰ ਬਿਦਰ ਗੁਣ ਗਾਵੇ, ਤੇ ਉਸ ਵਕਤ ਆਪ ਜੀ ਨੂੰ ਪਤਾ ਲੱਗ ਜਾਵੇ ਕਿ ਉਦੋਂ ਕੌਣ ਸੀ। ਤੇ ਇਸ ਗੁਰਬਾਣੀ ਦੀ ਪੰਕਤੀ ਵਿੱਚ ਤਿੰਨਾਂ ਭਗਤਾਂ ਦਾ ਨਾਮ ਦਿੱਤਾ ਗਿਆ। ਪੁਰਾਤਨ ਭਗਤ ਜੋ ਸਨ ਉਦੋਂ, ਜਿਸ ਬਾਰੇ ਆਪਾਂ ਗੱਲ ਕਰ ਰਹੇ ਹਾਂ, ਤੇ ਦੂਜੇ ਹਨ ਅਕਰੂਰ, ਜਿਨ੍ਹਾਂ ਦੀ ਆਪਾਂ ਅਗਲੀ ਵੀਡੀਓ ਵਿੱਚ ਵਿਚਾਰ ਕਰਨੀ ਹੈ, ਤੇ ਬਿਦਰ ਜੀ ਦੀ ਆਪਾਂ ਪਿਛਲੀ ਵੀਡੀਓ ਵਿੱਚ ਵਿਚਾਰ ਕਰ ਚੁੱਕੇ ਹਾਂ। ਸੋ ਗੁਰਬਾਣੀ ਦੀ ਪੰਕਤੀ ਦਾ ਅਰਥ ਇਹ ਹੈ ਕਿ ਭੱਟ ਸਾਹਿਬਾਨ ਕਹਿੰਦੇ ਹਨ, ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਡੂੰਘੀ ਸਾਂਝ ਅਕਾਲ ਪੁਰਖ ਪਰਮਾਤਮਾ ਨਾਲ ਪਈ ਹੋਈ ਹੈ ਤੇ ਆਪ ਜੀ ਦਾ ਜਸ ਉਧੋ, ਅਕਰੂਰ, ਬਿਦਰ ਵਰਗੇ ਭਗਤ ਵੀ ਗਾ ਰਹੇ ਹਨ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।